ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De channel ਵਿੱਚ। ਨਾਜ਼ਰੀਨ, ਅੱਜ ਦੀ ਇਹ ਜਿਹੜੀ ਕਹਾਣੀ ਆ, ਆਪਾਂ ਸਾਰਿਆਂ ਦੀ ਜ਼ਿੰਦਗੀ ਬਦਲ ਸਕਦੀ ਹੈ। ਜਿਹਨੇ ਵੀ ਇਸ 'ਤੇ ਗੌਰ ਕੀਤਾ, ਉਹਨੇ ਆਪਣੀ ਕਿਸਮਤ ਬਦਲੀ, ਸੁੱਤੇ ਭਾਗ ਜਗਾਏ, ਕਦੇ ਕੋਈ ਕਮੀ ਪੇਸ਼ੀ ਜ਼ਿੰਦਗੀ ਵਿੱਚ ਨਹੀਂ ਆਈ। ਸੋ ਅੱਜ ਦੀ ਕਹਾਣੀ ਨੂੰ ਬੜੇ ਗੌਰ ਦੇ ਨਾਲ ਸੁਣਿਓ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਵਕਤ ਦਾ ਇੱਕ ਬਾਦਸ਼ਾਹ ਕਾਫੀ ਵੱਡੇ ਸਾਮਰਾਜ ਦਾ ਸਮਰਾਟ ਸੀ, ਬਾਦਸ਼ਾਹ ਸੀ, ਜਿਹਦੇ ਕੋਲ ਅਥਾਹ ਰਾਜ ਸੀ, ਜਿਹਦੇ ਹਜ਼ਾਰਾਂ ਹੀ ਵਜ਼ੀਰ ਮੰਤਰੀ ਸੀ। ਉਹਨੂੰ ਆਪਣੇ ਰਾਜ ਦੇ ਵਿੱਚ ਰਹਿੰਦਿਆਂ ਕੋਈ ਕਮੀ ਪੇਸ਼ੀ ਨਹੀਂ ਆਈ। ਇੱਕ ਵਾਰ ਉਹ ਬਾਦਸ਼ਾਹ, ਵਕਤ ਦਾ ਬਾਦਸ਼ਾਹ, ਆਪਣਾ ਲਾਅ ਲਸ਼ਕਰ ਲੈ ਕੇ ਆਪਣੇ ਰਾਜ ਦੇ ਵਿੱਚ ਘੁੰਮਣ ਵਾਸਤੇ ਨਿਕਲਿਆ। ਘੁੰਮਦਾ ਘੁੰਮਦਾ ਬਾਦਸ਼ਾਹ ਇੱਕ ਨਗਰ ਦੇ ਕੋਲੋਂ ਲੰਘਣ ਲੱਗਾ ਤੇ ਉਹਦੀ ਨਿਗਾਹ ਰੇਤ 'ਤੇ ਪਏ ਇੱਕ ਫ਼ਕੀਰ 'ਤੇ ਪਈ। ਰੇਤ 'ਤੇ ਬੈਠੇ ਇੱਕ ਫ਼ਕੀਰ 'ਤੇ ਪਈ। ਉਹ ਫ਼ਕੀਰ ਇੱਕ ਰੇਤੇ 'ਤੇ ਬੈਠਾ ਆਪਣੇ ਯਾਰ ਦੇ ਨਾਲ ਲਿਵ ਲਾਈ ਉਹਦਾ ਸਿਮਰਨ ਕਰ ਰਿਹਾ ਸੀ। ਬਾਦਸ਼ਾਹ ਨੇ ਉਸ ਫ਼ਕੀਰ ਨੂੰ ਦੇਖਿਆ ਤੇ ਬੜਾ ਹੈਰਾਨ ਹੋਇਆ। ਉਹ ਵਕਤ ਦਾ ਬਾਦਸ਼ਾਹ ਉਸ ਫ਼ਕੀਰ ਦੇ ਕੋਲ ਗਿਆ। ਫ਼ਕੀਰ ਨੇ ਉਸ ਬਾਦਸ਼ਾਹ ਨੂੰ ਕੋਈ ਦੁਆ ਸਲਾਮ ਨਹੀਂ ਕੀਤੀ। ਇਹ ਦੇਖ ਕੇ ਰਾਜੇ ਨੂੰ ਬੜੀ ਹੈਰਾਨੀ ਹੋਈ। ਰਾਜਾ ਥੋੜ੍ਹਾ ਗੁੱਸੇ ਵੀ ਹੋਇਆ ਕਿ ਮੈਂ ਇਸ ਫ਼ਕੀਰ ਦੇ ਕੋਲ ਆਇਆ, ਮੈਂ ਇਸ ਰਾਜ ਦਾ ਬਾਦਸ਼ਾਹ ਹਾਂ, ਇਹਨੇ ਮੈਨੂੰ ਕੋਈ ਦੁਆ ਸਲਾਮ ਨਹੀਂ ਕੀਤੀ, ਇਹ ਮੈਨੂੰ ਦੇਖ ਕੇ ਉੱਠ ਕੇ ਖੜ੍ਹਾ ਵੀ ਨਹੀਂ ਹੋਇਆ। ਇਸ ਹਰਕਤ ਦਾ ਮਾਰਿਆ ਉਸ ਫ਼ਕੀਰ ਨੂੰ ਪੁੱਛਣ ਲੱਗਾ, "ਐ ਫ਼ਕੀਰ, ਕੈਸੇ ਹੋ?" ਫ਼ਕੀਰ ਕਹਿਣ ਲੱਗੇ, "ਠੀਕ ਹਾਂ।" ਉਹ ਬਾਦਸ਼ਾਹ ਪੁੱਛਣ ਲੱਗਾ, "ਜ਼ਿੰਦਗੀ ਕਿਵੇਂ ਗੁਜ਼ਰ ਰਹੀ ਹੈ?" ਫ਼ਕੀਰ ਕਹਿਣ ਲੱਗੇ, "ਮੇਰੀ ਜ਼ਿੰਦਗੀ ਬੜੀ ਵਧੀਆ ਗੁਜ਼ਰ ਰਹੀ ਹੈ, ਤੇਰੇ ਤੋਂ ਵਧੀਆ ਜ਼ਿੰਦਗੀ ਜੀ ਰਿਹਾ ਹਾਂ।" ਜਿੱਦਾਂ ਹੀ ਫ਼ਕੀਰ ਨੇ ਇਹ ਗੱਲ ਕਹੀ, ਬਾਦਸ਼ਾਹ ਨੂੰ ਬੜਾ ਗੁੱਸਾ ਆਇਆ। ਬਾਦਸ਼ਾਹ ਉਸ ਫ਼ਕੀਰ ਨੂੰ ਕਹਿਣ ਲੱਗਾ, "ਤੈਨੂੰ ਪਤਾ ਨਹੀਂ ਕਿ ਮੈਂ ਕੌਣ ਆਂ?" ਇਹ ਸੁਣ ਕੇ ਫ਼ਕੀਰ ਹੌਲੀ-ਹੌਲੀ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, "ਹਾਂ ਬਾਦਸ਼ਾਹ, ਮੈਨੂੰ ਪਤਾ ਹੈ ਤੂੰ ਕੌਣ ਆ। ਬਾਦਸ਼ਾਹ ਕਹਿਣ ਲੱਗਾ, ਜੇਕਰ ਤੈਨੂੰ ਪਤਾ ਕਿ ਮੈਂ ਕੌਣ ਆ ਤੇ ਤੂੰ ਮੈਨੂੰ ਸਲਾਮ ਕਿਉਂ ਨਹੀਂ ਕੀਤਾ? ਫ਼ਕੀਰ ਕਹਿਣ ਲੱਗਾ ਕਿ ਮੈਨੂੰ ਪਤਾ ਤੂੰ ਵਕਤ ਬਾਦਸ਼ਾਹ ਹੈ ਤੇ ਤੇਰੇ ਤੋਂ ਵਧੀਆ ਮੈਂ ਜ਼ਿੰਦਗੀ ਜੀ ਰਿਹਾ ਹਾਂ। ਮੈਨੂੰ ਤੇਰੇ ਵਰਗੇ ਬਾਦਸ਼ਾਹ ਨੂੰ ਸਲਾਮ ਕਰਨ ਦੀ ਕੋਈ ਲੋੜ ਨਹੀਂ। ਇਹ ਸੁਣ ਕੇ ਬਾਦਸ਼ਾਹ ਹੋਰ ਗੁੱਸੇ ਹੋ ਗਿਆ ਤੇ ਕਹਿਣ ਲੱਗਾ, ਐ ਫ਼ਕੀਰ ਬਾਬਾ, ਮੈਂ ਵਕਤ ਦਾ ਬਾਦਸ਼ਾਹ, ਮੇਰੀ ਜ਼ਿੰਦਗੀ ਬੜੀ ਔਖੀ ਹੈ, ਮੈਨੂੰ ਬਹੁਤ ਕੁਝ ਦੇਖਣਾ ਪੈਂਦਾ। ਇਹ ਕਿੱਦਾਂ ਹੋ ਸਕਦਾ ਕਿ ਤੇਰੀ ਜ਼ਿੰਦਗੀ ਮੇਰੀ ਜ਼ਿੰਦਗੀ ਨਾਲੋਂ ਵਧੀਆ ਹੋਵੇ? ਮੈਂ ਸਮੇਂ ਦਾ ਬਾਦਸ਼ਾਹ ਹਾਂ, ਤੂੰ ਇੱਕ ਫ਼ਕੀਰ ਹੈ। ਇਹ ਸੁਣ ਕੇ ਫ਼ਕੀਰ ਕਹਿਣ ਲੱਗੇ ਕਿ ਐ ਬਾਦਸ਼ਾਹ, ਮੇਰੀ ਜ਼ਿੰਦਗੀ ਤੇਰੀ ਜ਼ਿੰਦਗੀ ਵਰਗੀ ਆ, ਮੈਂ ਵੀ ਆਪਣੀ ਜ਼ਿੰਦਗੀ ਤੇਰੀ ਜ਼ਿੰਦਗੀ ਵਰਗੀ ਗੁਜ਼ਾਰ ਰਿਹਾ। ਇਹ ਸੁਣ ਕੇ ਬਾਦਸ਼ਾਹ ਬੜਾ ਹੈਰਾਨ ਹੋਇਆ ਕਿ ਉਹ ਕਿੱਦਾਂ, ਤੂੰ ਮੇਰੇ ਵਰਗੀ ਜ਼ਿੰਦਗੀ ਕਿੱਦਾਂ ਗੁਜ਼ਾਰ ਰਿਹਾ? ਬਾਦਸ਼ਾਹ ਦੀ ਫ਼ਕੀਰ ਸੁਣ ਕੇ ਗੱਲ ਕਹਿਣ ਲੱਗੇ, ਐ ਬਾਦਸ਼ਾਹ, ਜਦੋਂ ਰਾਤ ਨੂੰ ਤੂੰ ਸੌਂਦਾ ਉਦੋਂ ਹੀ ਮੈਂ ਸੌਂਦਾ ਹਾਂ। ਤੂੰ ਮਖਮਲ ਦੀ ਸੇਜ 'ਤੇ ਸੌਂਦਾ, ਮੈਂ ਤੱਤੀ ਰੇਤ 'ਤੇ ਸੌਂਦਾ, ਫਿਰ ਵੀ ਤੇਰੀ ਜ਼ਿੰਦਗੀ ਵਰਗੀ ਹੀ ਮੇਰੀ ਜ਼ਿੰਦਗੀ ਹੈ। ਫ਼ਕੀਰ ਕਹਿਣ ਲੱਗੇ, ਬਾਦਸ਼ਾਹ, ਜਦੋਂ ਤੈਨੂੰ ਨੀਂਦ ਆ ਜਾਂਦੀ, ਤੇਰੀ ਅੱਖ ਲੱਗ ਜਾਂਦੀ ਆ, ਤੈਨੂੰ ਵੀ ਪਤਾ ਨਹੀਂ ਹੁੰਦਾ ਕਿ ਤੂੰ ਫੁੱਲਾਂ ਦੀ ਸੇਜ 'ਤੇ ਪਿਆ ਜਾਂ ਕੰਡਿਆਂ ਦੇ ਉੱਤੇ ਪਿਆ। ਇੱਦਾਂ ਹੀ ਜਦੋਂ ਮੇਰੀ ਅੱਖ ਲੱਗ ਜਾਂਦੀ ਆ, ਮੈਨੂੰ ਵੀ ਪਤਾ ਨਹੀਂ ਰਹਿੰਦਾ ਕਿ ਮੈਂ ਰੇਤ 'ਤੇ ਪਿਆ ਜਾਂ ਫੁੱਲਾਂ ਦੀ ਸੇਜ 'ਤੇ ਪਿਆ। ਨੀਂਦ ਦੇ ਵਿੱਚ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਉਹ ਕਿੱਥੇ ਪਿਆ। ਤੇਰੇ ਮੇਰੇ ਵਿੱਚ ਫਰਕ ਇੰਨਾ ਹੀ, ਜਦੋਂ ਤੂੰ ਸੌਂਦਾ ਤੂੰ ਸੁੱਤਾ ਹੀ ਰਹਿੰਦਾ ਤੇ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਮਸੱਲਾ ਵਿਛਾਉਂਦਾ ਤੇ ਉਸ ਰੱਬ ਦੀ ਰਾਹ 'ਤੇ ਚੱਲਦਾ, ਨਮਾਜ਼ ਪੜ੍ਹਦਾ, ਦੁਆ ਕਰਦਾ, ਆਪਣੇ ਮਾਲਕ ਦਾ ਸ਼ੁਕਰਾਨਾ ਕਰਦਾ ਤੇ ਸਭ ਦਾ ਭਲਾ ਮੰਗਦਾ। ਮੇਰਾ ਜ਼ਿਆਦਾ ਸਮਾਂ ਉਸ ਪਰਮਾਤਮਾ ਦੇ ਨਾਲ ਗੱਲਾਂ ਕਰਦਿਆਂ ਲੰਘਦਾ ਤੇ ਤੇਰਾ ਜ਼ਿਆਦਾ ਸਮਾਂ ਫੁੱਲਾਂ ਦੀ ਸੇਜ 'ਤੇ ਲੰਘਦਾ। ਇਸ ਕਰਕੇ ਮੇਰੀ ਜ਼ਿੰਦਗੀ ਤੇਰੀ ਜ਼ਿੰਦਗੀ ਨਾਲੋਂ ਵਧੀਆ ਆ।
ਕਿਉਂਕਿ ਅਸਲ ਬਿਹਤਰ ਜ਼ਿੰਦਗੀ ਉਹੀ ਆ, ਰੱਬ ਦੀ ਯਾਦ ਵਿੱਚ, ਰੱਬ ਦੀ ਰਾਹ 'ਤੇ ਗੁਜ਼ਾਰੀ ਜਾਵੇ। ਤੂੰ ਸੌਣ ਆਇਆ, ਸੌਣ ਤਾਂ ਸਾਰੇ ਹੀ ਆਉਂਦੇ ਆ। ਉਹੀ ਜ਼ਿੰਦਗੀ ਵਧੀਆ ਆ ਜਿਸ ਜ਼ਿੰਦਗੀ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਲਿਆ ਜਾਵੇ ਜਾਂ ਕੋਈ ਚੰਗਾ ਕਰਮ ਕੀਤਾ ਜਾਵੇ। ਅਸਲ ਜ਼ਿੰਦਗੀ ਉਹੀ ਆ ਜਿਸ ਦੇ ਵਿੱਚੋਂ ਸਮਾਂ ਕੱਢ ਕੇ ਪਰਮਾਤਮਾ, ਪੀਰ ਔਰ ਮੁਰਸ਼ਿਦ ਦੇ ਨਾਲ ਗੱਲ ਕੀਤੀ ਜਾਵੇ, ਦੁੱਖ ਸੁੱਖ ਕੀਤਾ ਜਾਵੇ, ਜੋ ਦਿੱਤਾ ਉਹਦਾ ਸ਼ੁਕਰਾਨਾ ਕੀਤਾ ਜਾਵੇ, ਸਭ ਦਾ ਭਲਾ ਮੰਗਿਆ ਜਾਵੇ, ਤਾਂ ਹੀ ਜ਼ਿੰਦਗੀ ਸਾਡੀ ਬਿਹਤਰ ਹੋ ਸਕਦੀ ਆ। ਸੋ ਇਹ ਗੱਲਾਂ ਬਹੁਤ ਕੁਝ ਸਿਖਾਉਂਦੀਆਂ। ਇਹਨਾਂ ਗੱਲਾਂ 'ਤੇ ਜ਼ਰੂਰ ਗੌਰ ਕਰਨਾ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪਰਮਾਤਮਾ ਤੁਹਾਡਾ ਸਾਰਿਆਂ ਦਾ ਭਲਾ ਕਰੇ। ਨਾਜ਼ਰੀਨ, ਜਿਹੜੇ ਇਸ ਚੈਨਲ 'ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ Jai peera di ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ Jai peera di.